ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਥੇ ਮਾਲ 'ਚ ਆਏ ਆ। ਹੋਰ ਸਾਰੇ ਮਿੱਤਰ ਠੀਕ ਠਾਕ ਆ? ਮੇਰਾ ਨਾਲ ਇੱਕ ਮੇਰਾ ਮਿੱਤਰ ਆਇਆ ਵਾ, ਨਰੇਸ਼ ਕੁਮਾਰ। ਦੇਖ ਲਓ, ਆ ਬੱਚਿਆਂ ਦਾ ਖੇਲਣੇ ਦਾ ਗੇਮਾਂ। ਸਵੇਰ ਦੇ ਘੁੰਮ ਰਹੇ ਆ, ਅਜੇ ਤੱਕ ਅੱਧੀ ਮਾਰਕੀਟ ਵੀ ਨਹੀਂ ਘੁੰਮੇ। ਖਰੜ ਮਾਲ ਚ ਆਏ ਵੇ ਆ। ਬੱਚਿਆਂ ਦੇ ਥੋੜੇ ਟੌਏ ਲੈਣੇ ਸੀਗੇ, ਲੱਭ ਰਹੇ ਆ, ਸਾਨੂੰ ਲੱਭੇ ਨਹੀਂ ਤਰਿਆ, ਹੁਣ ਲੱਭ ਗਿਆ। ਹੈਮਲਸ ਚ ਕਹਿੰਦੇ ਜਾਓ, ਆਹ ਸਾਹਮਣੇ ਹੈਮਲਸ ਆ ਗਿਆ, ਉਰੇ ਮਿਲਣਗੇ ਬੱਚਿਆਂ ਦੇ ਟੌਏ। ਸਾਹਮਣੇ ਆ ਗਿਆ ਜੀ ਹੈਮਲਸ, ਹੈਮਲੇ, ਉਰੇ ਬੱਚਿਆਂ ਦੇ ਖਿਡੌਣੇ ਮਿਲਣਗੇ। ਹਾਂਜੀ, ਲਓ ਜੀ, K F C ਤੇ ਆਏ ਆ। ਮੇਰੇ ਨਾਲ ਦਾ ਮਿੱਤਰ ਆ, ਇਹਨੇ ਖਾਧੀ ਨਹੀਂ K F C ਕਦੇ। ਇਹਨੂੰ ਮੈਂ ਕਿਹਾ ਵੀ ਅੱਜ ਤੈਨੂੰ K F C ਖਿਲਾਣੀ ਹੈ। K F C ਖਾਈ ਜਾਊਗੀ। ਆ ਜਾਓ ਅਗਰ ਮੇਰੇ ਕਿਸੇ ਦੋਸਤ ਨੇ ਖਾਣੀ ਹੈ। ਲਓ ਜੀ, ਆ ਗਿਆ ਆਪਣਾ ਸਮਾਨ ਬਣ ਕੇ। ਲਓ ਕਰੋ ਦਰਸ਼ਨ K F C ਦੇ। ਆ ਨਾਲ ਫਰੈਂਚ ਫਰਾਈਜ਼ ਆ, ਨਾਲ ਕੋਲਡ ਡਰਿੰਕ ਲਈਏ। ਸਵੇਰ ਦੇ ਆਏ ਵੇ ਆ, ਮਾਲ ਘੁੰਮ ਲਏ। ਠੀਕ ਹੈ ਜੀ, ਬਾਕੀ ਅੱਗੇ ਜਾ ਕੇ ਕਰਦੇ ਆ। ਹਾਂਜੀ, ਹੁਣ ਜਾ ਰਹੇ ਹਾਂ ਘਰ ਨੂੰ ਵਾਪਸ, ਆਪਣੇ ਪਿੰਡ ਨੂੰ ਵਾਪਸ ਜਾ ਰਹੇ ਹਾਂ ਹੁਣ। ਰੋਡ ਪਰ ਪਾ ਲਈ ਗੱਡੀ ਟੈਂਕੀ ਫੁੱਲ ਕਰਾ ਕੇ। ਅੱਜ ਬਹੁਤ ਵਧੀਆ ਰਿਹਾ। ਹੋਪਫੁਲ ਸਾਰੇ ਤੁਸੀਂ ਵੀ ਠੀਕ ਹੋਵੋਗੇ। ਠੀਕ ਹੈ ਜੀ, ਫਿਰ ਰੋਡ ਚੱਲ ਰਿਹਾ, ਬਾਕੀ ਅੱਗੇ ਜਾ ਕੇ ਦੇਖਦੇ ਹਾਂ ਕਿਆ ਬਣਦਾ। ਠੀਕ ਹੈ ਜੀ।
ਆ ਦੇਖੋ ਜੀ, ਅੱਗੇ ਕੋਈ ਰੈਲੀ ਰੂਲੀ ਜਾ ਰਹੀ ਆ, ਪਤਾ ਨਹੀਂ ਕਾਹਦੀ ਆ। ਆ ਗਿਆ ਜੀ ਟੋਲ ਪਲਾਜ਼ਾ, ਕਿਸਾਨਾਂ ਨੇ ਬੰਦ ਕੀਤਾ ਹੋਇਆ ਟੋਲ, ਰੋਸ ਧਰਨਾ ਚੱਲ ਰਿਹਾ ਜੀ ਇੱਧਰ। ਕਿਸਾਨ ਬੈਠੇ ਆ ਜੀ ਉਰੇ ਧਰਨੇ ਪਰ ਤੇ ਕੋਈ ਰੈਲੀ ਚੱਲ ਰਹੀ, ਹੁਣ ਐ ਨਹੀਂ ਪਤਾ ਕਾਹਦੀ ਚੱਲਦੀ ਆ। ਆ ਦੇਖੋ ਜੀ, ਕਿਸਾਨ ਯੂਨੀਅਨ ਨੇ ਧਰਨਾ ਲਾਇਆ ਹੋਇਆ ਉਰੇ, ਬੈਠੇ ਆ, ਉਹ ਬੜੇ ਬੈਠੇ ਆ ਕਿਸਾਨ ਭਾਈ, ਸਿਰਫ ਚਾਰ ਪੰਜ ਕਿਸਾਨ ਬੈਠੇ ਆ।
ਸ਼ਿਫਟਾਂ ਬਾਈ ਸ਼ਿਫਟਾਂ ਬਾਈ ਆ ਕੇ ਬੈਠੇ।
ਆ ਦੇਖੋ ਜੀ, ਟੋਲ ਪਲਾਜ਼ਾ ਬੰਦ ਆ ਪੂਰੀ ਤਰ੍ਹਾਂ। ਅੱਗੇ ਰੈਲੀ ਜਾ ਰਹੀ ਹੈ ਕੋਈ।